ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰੇ ਆ ਗਈਆਂ ਬਾਈ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਸੰਦੀਪ?
ਠੀਕ ਹੈ ਜੀ, ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਪੂਰਾ ਵਧੀਆ ਬਾਈ, ਚੱਲੀ ਜਾਂਦਾ। ਬਾਕੀ ਊਂ ਥੋੜਾ ਜਿਹਾ ਗਾਹਕ ਦਾ ਕਰਕੇ ਮੰਦਾ ਪਿਆ ਵਾ, ਕੰਮ ਚੱਲਦਾ ਕਰਕੇ ਝੋਨੇ ਝੋਨੇ ਦਾ।
ਠੀਕ ਆ।
ਹਾਂ, ਉਹਦਾ ਕਰਕੇ ਆ ਬਸ।
ਤੇ ਅੱਜ ਫਿਰ ਚਾਰ ਤਾਜ਼ੀਆਂ ਸੂਈਆਂ?
ਹਾਂ ਬਾਈ, ਚਾਰੇ ਤਾਜ਼ੀਆਂ ਸੂਈਆਂ ਹੀ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬਈ ਨਿਹਾਲ ਸਿੰਘ ਵਾਲਾ ਵੀ ਰਹਿ ਗਿਆ, ਬੱਧਨੀ ਕਲਾਂ ਵੀ ਰਹਿ ਗਿਆ ਸ਼ਹਿਰ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
75298 44960।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਸੰਦੀਪ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਬਈ, ਆਹ ਤਾਂ ਦੋਨੇ ਵਹਿੜਾਂ ਰਾਤ ਹੀ ਸੂਈਆਂ ਬਈ।
ਠੀਕ ਹੈ ਬਾਈ।
ਹਾਂਜੀ।
ਤੇ ਕਿਹੜਾ ਸੂਆ ਸੂਈ ਆ ਪਹਿਲੇ ਨੰਬਰ ਵਾਲੀ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਬਾ ਰਾਤ ਹੀ ਸੂਈ ਆ ਬਈ ਇਹ। ਆ ਜੇਰ ਪਈ ਆ ਇਹਦੀ, ਦਿਖਾ ਦੇ ਸੁਬਾ ਜੇਰ ਪਈ ਆ।
ਆ ਪਈ ਆ ਬਾਈ ਜੇਰ। ਠੀਕ ਆ।
ਤੇ ਬਾ 5 5.5 ਕਿਲੋ ਬੌਲਾ ਕੱਢਿਆ ਇਹਦਾ।
ਤੇ ਬੱਚਾ ਕੀ ਆ ਗਿਆ ਮਗਰ ਬਾਈ?
ਬੱਚਾ ਬਈ ਬੱਚਾ ਦੇ ਗਈ ਯਾਰ, ਬੱਚੇ ਦੀ ਜਾਤ ਦਿਖਾ ਦੇ ਤੂੰ ਪਹਿਲਾਂ, ਨਾਲੇ ਨਿੱਗਰ ਨੁੱਗਰ ਵੱਡਾ ਦਿਖਾ ਦੇ ਕਿੱਡਾ, ਬਾਹਲਾ ਨਜਾਇਜ਼ ਵੱਡਾ ਯਾਰ।
ਬਾਹਲੀ ਆ ਨਾ ਕੁਆਲਿਟੀ ਦਾ ਬੱਚਾ ਦਿੱਤਾ। ਤੇ ਚੋਣ ਚਵਾ ਕਿਵੇਂ ਦਾ ਸੰਦੀਪ?
ਚੋਣ ਚ ਬਾਤ ਇੱਕ ਨੰਬਰ ਬਾਈ, ਸੀਲ ਠੰਡੀ ਬਹੁਤ ਆ ਬੈੜ, ਜਿਵੇਂ ਮਰਜੀ ਕੋਈ ਬੰਦਾ ਚੋਈ ਜਾਵੇ।
ਲੈ ਬਾਈ ਚੈੱਕ ਕਰ ਲਓ, ਠੰਡੀ ਬਾਹਲੀ ਆ ਹਨਾ।
ਬਾਹਲੀ ਨਜਾਇਜ਼ ਠੰਡੀ ਆ ਬਾਈ।
ਸਹੀ ਗੱਲ ਆ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਥੱਲੇ।
ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਬਾਈ ਯਾਰ ਇਹਦਾ। ਆਹ ਦੋ ਵਹਿੜਾਂ ਤਾਂ ਆਪਣੀਆਂ ਘਰ ਦੀਆਂ ਹੀ ਆ, ਉਹ ਦੋ ਵਹਿੜਾਂ ਲਈਆਂ ਹੋਈਆਂ।
ਠੀਕ ਆ। ਠੀਕ ਆ।
ਹਾਂ, ਪਲੂਨ ਨੇ ਜਾਣੀ ਦੀ 22-23 ਕਿਲੋ ਦੁੱਧ ਖੁੱਲਾ ਦਿੱਤਾ, ਤੇ ਬਾਕੀ ਜਿਹੜੇ ਹਿਸਾਬ ਨਾਲ ਮੂਹਰੇ ਰੁੱਤ ਆਉਂਦੀ ਆ ਤੇ 25 ਪਲੱਸ ਦਾ ਮੌਜ ਨਾਲ ਚੱਲੂਗੀ, 25 ਕਿਲੋ ਮੰਨ ਕੇ ਲੈ ਜੇ ਬੰਦਾ।
ਬਾਕੀ ਲੇਵੇ ਦੀ ਫੀਡਿੰਗ ਬੜੀ ਕਮਾਲ ਆ ਹਨਾ।
ਬਾਹਲੀ ਨਜਾਇਜ਼ ਚੰਗਾ ਬਈ ਯਾਰ, ਕਿਸੇ ਪਾਸੇ ਕੋਈ ਸਾਈਡ ਫੈਡ ਨਹੀਂ, ਇੱਕੋ ਜਿਹਾ ਪਿਆ ਚਾਰੇ ਪਾਸੋਂ ਫਿਟਿੰਗ ਵਾਲਾ।
ਸਹੀ ਗੱਲ ਆ, ਇੱਕੋ ਜਿਹਾ ਲੇਵਾ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਹਨਾ।
ਬਾਕੀ ਰਾਤ ਸੂਈ ਕਰਕੇ ਇਹ ਜੇ ਕੁੱਖ ਇਹ ਜੇ
ਬਾਕੀ ਨਾੜਾਂ ਨੂੜਾਂ ਦੇਖੋ ਯਾਰ, ਚੰਗੀਆਂ ਆ ਗਈਆਂ ਨਾ ਵਾਟਾਂ ਦੀ।
ਨਜਾਇਜ਼ ਚੰਗਾ ਬਈ ਯਾਰ, ਥਣ ਚਾਹੇ ਹੱਥੀਂ ਚੋਲੇ ਚਾਹੇ ਮਸ਼ੀਨ ਨਾਲ ਚੋਲੇ ਕੋਈ।
ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ।
ਹਾਂ,
ਸੰਦੀਪ ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ। ਕੱਦ ਬਹੁਤ ਚੰਗਾ, ਬਾਕੀ ਬਾਈ ਬਰੀਡ ਬਹੁਤ ਚੰਗੀ ਆ, ਕਿਉਂਕਿ ਪਿਓਰ HF ਆ ਗਈ ਕਿ ਨਹੀਂ ਬਾਈ?
ਪਿਓਰ ਬਈ, ਪਿਓਰ ਓਰੀਜਨਲ ਦੂਜਾ ਸੂਆ।
ਸਹੀ ਗੱਲ ਆ। ਬਾਕੀ ਹੁਣ ਕੁਆਲਿਟੀ ਵਾਲੀ ਵੈੜ ਲੈ ਬਾਈ, ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾਣਾ। ਕੁਆਲਿਟੀ ਦੇਖੋ, ਕੱਦ ਕੁੱਦ ਬਹੁਤ ਆ ਬਾਈ ਹਨਾ।
ਹਾਂ ਬਈ, ਕੱਦ ਵਜਨ ਫੁੱਲ ਆ, ਕੋਈ ਛੋਟੀ ਨਾ ਮੰਨੇ।
ਇਹ ਤਾਂ ਬਾਈ ਸੂਈ ਕਰਕੇ ਨਮਾਈ ਧਮਾਈ ਨਹੀਂ, ਨਹੀਂ ਤਾਂ ਸਹੀ ਗੱਲ ਆ, ਰੰਗ ਹੋਰ ਹੀ ਦਿਸਣਾ ਸੀ ਨਹੀਂ।
ਹਾਂ, ਤਾਜੀ ਸੂਈ ਕਰਕੇ ਨਹੀਂ ਨਮਾਈ ਯਾਰ, ਹੁਣ ਠੰਡਾ ਜਿਹਾ ਮੌਸਮ। ਹਾਂਜੀ।
ਤੇ ਸੰਦੀਪ ਮੁੱਲ ਫਿਰ ਕੀ ਰਹੂ ਬਾਈ?
ਮੁੱਲ ਬਾਈ ਇਹਨਾਂ ਦੋਵਾਂ ਦਾ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਹੀ, ਐ ਨਹੀਂ ਵੀ ਕੋਈ ਬਾਹਲਾ ਡੇਢ ਮੰਗ ਲਾਂਗੇ ਜਾਂ ਦੋ, ਤੇ ਮੁੱਲ ਕੋਈ ਜਾਇਜ਼ ਹੀ ਹੋਊਗਾ, ਪਰ ਇਹਨਾਂ ਦੋਵਾਂ ਦਾ ਕਰਾਂਗੇ ਫੋਨ ਤੇ।
ਠੀਕ ਆ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਰਹੂਗਾ ਜਮਾਂ ਜਾਇਜ਼ ਹੀ, ਬਾਹਲਾ ਮੁੱਲ ਨਹੀਂ ਕਰਦੇ। ਬਾਕੀ ਜਿਹੜਾ ਨਾ ਲੇਵੇ ਦੀ ਫਿਟਨੈਸ ਆ, ਮੈਂ ਕਹਿਣਾ ਵੀ ਬਾ ਕਮਾਲ ਦੀ ਫਿਟਨੈਸ ਆ।
ਨਜਾਇਜ਼ ਚੰਗਾ।
ਥਣਾ ਥੁਣਾ ਦਾ ਸਾਈਜ਼ ਵੀ ਇੱਕ ਨੰਬਰ ਆ।
ਇਹ ਵੀ ਬਾਈ ਬੈੜ ਤੋਂ ਬੈਠਾ ਨਹੀਂ ਜਾਂਦਾ, ਤਾਂ 5 5.5 ਕਿਲੋ ਬੌਲਾ ਸੁਬਾਹ ਹੀ ਕੱਢਿਆ ਇਹਦਾ।
ਠੀਕ ਹੈ ਬਾਈ।
ਹਾਂ, ਤੰਗ ਹੁੰਦੀ ਸੀ ਬੈੜ।
ਤੇ ਸੰਦੀਪ, 2 ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਵੀ ਬਾਈ ਦੂਜਾ ਸੂਆ। ਇਹ ਵੀ ਆਪਣੇ ਘਰ ਦੀ ਬੈੜ ਹੀ ਆ।
ਠੀਕ ਆ।
ਹਾਂ, ਇਹ ਤਾਂ ਬਸ ਸਮਝ ਲੈ ਤੂੰ ਸੁਬਾਹ 2:30 ਵਜੇ ਸੂਈ ਸੀਗੀ ਤੇ ਆ ਤੁਹਾਡੇ ਆਉਣ ਤੋਂ ਪਹਿਲਾਂ ਹੀ ਜੇਰ ਪਈ ਆ ਇਹਦੀ।
ਓਕੇ ਆ ਬਾਈ, ਕੰਪਲੀਟ ਆ। ਬੱਚਾ ਇਹਦੇ ਮਗਰ ਕੀ ਆ ਗਿਆ ਬਾਈ?
ਇਹਦੇ ਮਗਰ ਵੀ ਬੱਚਾ ਬਾਈ।
ਬੱਚਾ ਵੱਛਾ ਹੀ ਆ ਗਿਆ।
ਹਾਂ, ਬਾਕੀ ਬੈੜ ਦਾ ਕੱਦ ਕੁੱਦ ਦਿਖਾ ਦੇ ਤੇ ਵਜਨ
ਬਾਈ ਮੈਂ ਕਹਿਣਾ ਕਿਆ ਬਾਤ ਆ, ਪਲੀ ਪੁਲੀ ਵੀ ਬਹੁਤ ਆ ਨਾ। ਤੇ ਸੰਦੀਪ, ਕਿੰਨਾ ਕੁ ਦੁੱਧ ਦਿੱਤਾ ਬਾਈ ਇਹਦਾ?
ਨਜਾਇਜ਼ ਬਾਈ। ਦੁੱਧ ਬਾਈ ਇਹਦਾ ਪਹਿਲਣ ਦਾ ਦਿੱਤਾ ਵਾ 25 26 ਕਿਲੋ। ਤੇ ਐਤਕੀ ਲੇਵੇ ਦੀ ਤਿਆਰੀ ਦਿਖਾ ਦੇ।
ਤੇ ਐਤਕੀ ਫਿਰ
ਇਹ ਵੀ ਇਹਦਾ ਵੀ 5 5.5 ਕਿਲੋ ਬੌਲਾ ਕੱਢਿਆ ਵਾ ਆਪਣਾ ਜਦੋਂ ਸੂਈ ਆ ਬੈੜ।
ਠੀਕ ਹੈ। ਬਾਕੀ ਥਣ ਥੁਣ ਬੜਾ ਚੰਗਾ ਆ ਗਿਆ ਹਨਾ।
ਬਾਹਲਾ ਨਜਾਇਜ਼ ਚੰਗਾ, ਵੀਡੀਓ ਦਾ ਕਰਕੇ ਡਰਦੀ ਆਉਂ, ਸੀਲ ਠੰਡੀ ਦੀ ਆਪਣੀ ਗਾਰੰਟੀ ਹੋਊ।
ਸਹੀ ਗੱਲ ਆ। ਭਾਵੇਂ ਹੱਥੀਂ ਚੋ ਲਿਓ, ਭਾਵੇਂ ਮਸ਼ੀਨ ਤੇ ਚੋ ਲਿਓ ਕਿ ਨਹੀਂ।
ਬਾਹਲਾ ਨਜਾਇਜ਼ ਚੰਗਾ ਥਣ।
ਸਹੀ ਗੱਲ ਆ, ਨਾੜਾਂ ਨੂੜਾਂ ਵੀ ਦੇਖ ਸਕਦਾ, ਫੁੱਲ ਚੰਗੀਆਂ ਹੈਗੀਆਂ। ਤੇ ਸੰਦੀਪ ਫਿਰ ਬਾਈ ਹੱਥੀਂ ਚੋਂਦੇ ਸੀ ਕਿ ਮਸ਼ੀਨ ਤੇ ਨੂੰ?
ਬਾਈ ਆਪਾਂ ਹੱਥੀਂ ਵੀ ਚੋ ਲੈਂਦੇ ਸੀ, ਮਸ਼ੀਨ ਤੇ ਵੀ ਲਾਈਆਂ ਨੇ।
ਠੀਕ ਹੈ।
ਜਿਵੇਂ ਮਰਜ਼ੀ ਚੋ ਲੇ ਵੀ ਬੰਦਾ।
ਬਾਕੀ ਸੂਆ ਸਾਆ ਨਹੀਂ ਮੰਨਿਆ ਹਨਾ।
ਨਾ ਨਾ, ਭੋਰਾ ਵੀ ਨਹੀਂ ਮੰਨਿਆ ਯਾਰ।
ਕੁਆਲਿਟੀ ਦੇਖੋ ਬਾਈ, ਸੂਆ ਵਗੈਰਾ ਵੀ ਸਹੀ ਗੱਲ ਆ, ਚਮਕ ਦਮਕ ਵਾਲੀ ਆ ਹਨਾ।
ਬੈੜ ਵੱਡੀ ਬੁੱਢੀ ਦਿਖਾ ਦੇ। ਹਾਂ, ਮੇਨ ਗੱਲ ਦੁੱਧ ਦਾ ਇੱਥੋਂ ਪਤਾ ਲੱਗਦਾ, ਪੇਟੇ ਦਾ ਸਾਈਜ਼ ਦੇਖ ਬਾਈ ਯਾਰ, ਦੁੱਧ ਵੀ ਉਹੀ ਦਊਗੀ ਜਿਹੜੀ ਖਾਊ ਪੀਊ।
ਸਹੀ ਗੱਲ। ਸਹੀ ਗੱਲ ਆ। ਬਾਕੀ ਨਾ ਵੱਡੀ ਬੁੱਢੀ ਦੀ ਗੱਲ ਕਰੀਏ, ਅਸਲ ਵਿੱਚ ਜਿਹੜੀ ਮੇਨ ਚੀਜ਼ ਆ ਹਨਾ, ਲੇਵਾ ਫਿਟਨੈਸ ਵਾਲਾ।
ਬਾਹਲੀ ਨਜਾਇਜ਼ ਫਿਟਿੰਗ ਵਾਲਾ ਲੇਵਾ।
ਸਹੀ ਗੱਲ ਆ, ਟੁੱਟਮਾ ਲੇਵਾ ਨਹੀਂ ਹੈਗਾ, ਫਿਟਨੈਸ ਵਾਲਾ ਲੇਵਾ। ਬਾਕੀ ਤੋਰਾ ਤਾਰਾ ਜਮਾ ਇੱਕ ਨੰਬਰ, ਕੁਆਲਿਟੀ ਬਹੁਤ ਚੰਗੀ ਆ। ਬਾਕੀ ਜੇਰਾਂ ਬਾਈ ਉਹਨਾਂ ਦੀਆਂ ਦੋਨਾਂ ਦੀਆਂ ਕੰਪਲੀਟ ਆ, ਬੱਠਲ ਚ ਪਈਆਂ, ਆਪਾਂ ਦਿਖਾਈ ਦਿੱਤੀਆਂ ਤੁਹਾਨੂੰ। ਤੇ ਦੁੱਧ ਵਾਲੀ ਨਾੜ ਨੂੜ ਚੈੱਕ ਕਰਵਾ ਦਿੰਦੇ। ਚੈੱਕ ਕਰੋ।
ਬਾਈ ਥਣਾ ਥੁਣਾ ਦੀ, ਜੇਰ ਦੀ, ਜੇਰ ਤਾਂ ਆਪਾਂ ਦਿਖਾ ਵੀ ਦਿੱਤੀ, ਭਰ ਦੀ, ਦੋਨਾਂ ਬੈੜਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਅਗਲੇ ਦੇ ਘਰ ਤੱਕ।
ਹਾਂ। ਸੰਦੀਪ, ਚੋਣ ਚਬਾ ਕਿਵੇਂ ਦਾ ਇਹਦਾ?
ਚੋਣ ਚਵਾ ਬਈ ਇੱਕ ਨੰਬਰ ਆ, ਚਾਹੇ ਦੋਨੇ ਪਾਸੇ ਬੈਠਾ ਰਹੇ, ਨਿਆਣਾ ਲਾ ਚਾਹੇ ਨਾ ਲਾ, ਇਹ ਤਾਂ ਸੁਬਾਹ ਹੀ ਸੂਈ ਕਰਕੇ ਇੱਕ ਆਹ ਕੈਮਰੇ ਦਾ ਕਰਕੇ ਜਗਦੀ ਆ, ਨਹੀਂ ਤੁਹਾਨੂੰ ਪਤਾ ਇਹ ਤਾਂ ਇੱਕ ਕਾਹਨੂੰ ਕਰ ਦਿੰਦੀਆਂ ਹੀ ਨਹੀਂ ਯਾਰ ਵਿਚਾਰੇ।
ਹੂੰ ਸਹੀ ਗੱਲ ਆ।
ਹਾਂ, ਕੈਮਰੇ ਦਾ ਕਰਕੇ ਹੀ ਜਗਦੀ ਆ ਬਸ।
ਬਾਕੀ ਕੱਦ ਕੁੱਦ ਬਈ ਸਹੀ ਗੱਲ ਆ ਬਾਈ, ਥੋੜਾ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ।
ਦੁੱਧ ਦੀ ਵੀ ਆਪਾਂ ਯਾਰ ਉਹਦੀ 25 ਕਿਲੋ ਦੀ ਤੇ ਇਹਦੀ 30 ਕਿਲੋ ਦੀ ਗਾਰੰਟੀ ਦੇ।
ਠੀਕ ਆ।
ਹਾਂ, ਉਹਦੀ 25 ਦੀ, ਇਹਦੀ 30 ਦੀ ਆਪਣੀ ਗਾਰੰਟੀ ਹੋਊਗੀ ਫੁੱਲ।
ਠੀਕ ਹੈ ਬਾਈ। ਤੇ ਸੰਦੀਪ, ਮੁੱਲ ਫਿਰ ਇਹਦਾ ਵੀ ਫੋਨ ਤੇ ਹੋਊ।
ਮੁੱਲ ਇਹਦਾ ਵੀ ਫੋਨ ਤੇ ਹੋਊਗਾ ਜਮਾ ਜਾਇਜ਼ ਹੀ ਬਾਈ ਯਾਰ।
ਠੀਕ ਆ।
ਹਾਂ, 3 ਨੰਬਰ ਇਹ ਵੀ ਬਾਈ ਦੂਜਾ ਸੂਆ ਸੂਈ ਆ।
ਤੇ 3 ਨੰਬਰ ਤੇ ਬਾਈ ਕਿਹੜਾ ਸੂਆ?
ਇਹ ਬੈੜ ਆਪਾਂ ਲਈ ਆ ਤੇ ਇਹਦੇ ਮਗਰ ਬੱਚਾ ਬੱਛੀ ਹੈਗੀ, ਸੂਈ ਨੂੰ ਹੋ ਗਏ 2 ਕੁ ਮਹੀਨੇ ਇਹਨੂੰ।
ਠੀਕ ਆ। ਠੀਕ ਆ।
ਹਾਂ,
2 ਮਹੀਨੇ ਹੋ ਗਏ ਸੂਈ ਨੂੰ, ਬੱਚਾ ਆ ਗਿਆ ਬੱਸੀ ਹੈ ਨਾ।
ਬੱਛੀ ਆ ਗਈ। ਹਾਂਜੀ, ਬੱਛੀ ਦੀ ਜਾਤ ਜੂਤ ਫੁੱਲ ਆ ਬਾਈ, ਝੁਲੀ ਝੁਲੀ ਦਿਖਾ ਦੇ ਪੂਰੀ, ਨਜਾਇਜ਼ ਚੰਗੀ ਆ, ਪਲੀ ਵੀ ਫੁੱਲ ਆ ਬੱਛੀ।
ਬੱਸੀ ਉਹ ਬਹੁਤ ਚੰਗੀ ਆ ਨਾ। ਪਲੀ ਵੀ ਫੁੱਲ ਆ ਨਾ। ਤੇ ਸੰਦੀਪ
ਬਾਕੀ ਯਾਰ ਬੈੜ ਵੀ ਬਹੁਤ ਚੰਗੀ ਆ, ਵੱਡੀ ਬੁੱਢੀ ਦਿਖਾ ਦੇ ਕਿੱਡੀ ਆ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਬਾਈ 22 ਕਿਲੋ ਦੁੱਧ ਹੋਊਗਾ, ਚੋਣ ਵਾਲਾ ਹੋਊਗਾ ਜ਼ਿਆਦੇ, ਜਿਹੜਾ ਚੋਣ ਵਾਲਾ 22 ਕਿਲੋ ਅਗਲਾ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਲੈ।
ਮੰਨ ਕੇ ਚੱਲੋ ਵੀ ਬਾਈ ਕਹਿੰਦਾ ਵਾ ਮੈਂ 2 ਟਾਈਮ ਭਾਵੇਂ 4 ਟਾਈਮ ਆਪਦੀ ਚਵਾਈ ਕਰ ਸਕਦੇ, ਕੋਈ ਦਿੱਕਤ ਨਹੀਂ।
ਹਾਂ, ਬਾਕੀ ਯਾਰ ਥਣ ਦਾ ਸਾਈਜ਼ ਦਿਖਾ ਤੂੰ ਯਾਰ, ਬਾਹਲੀ ਨਜਾਇਜ਼ ਠੰਡੀ ਆ, ਪੈਰ ਤਾਂ ਪੱਟਣਾ ਹੀ ਨਹੀਂ ਯਾਰ ਵਿਚਾਰੀ।
ਬਾਕੀ ਠੰਡੀ ਦੇਖ ਯਾਰ ਹਨਾ। ਸਹੀ ਗੱਲ ਆ, ਠੰਡੀ ਠੰਡੀ ਕਰਮ ਵਾਲੀ ਫੁੱਲ, ਕਹਿਣਾ ਕੁਛ ਨਹੀਂ, ਥਣ ਦਿਖਾ ਦੀ ਮਾੜਾ ਜਿਹਾ ਲੈ।
ਹਾਂ, ਥਣਾਂ ਦਾ ਸਾਈਜ਼ ਦੇਖ ਤੂੰ।
ਕਿਆ ਬਾਤ, ਬਾਹਲਾ ਚੰਗਾ ਆ ਗਿਆ ਹਨਾ।
ਨਜਾਇਜ਼ ਚੰਗਾ। ਬਾਕੀ ਧਾਰ ਪੋਲੀ ਪੋਲੀ।
ਸਹੀ ਗੱਲ ਆ। ਬਾਕੀ ਨਾੜਾਂ ਨੂੜਾਂ ਦੇ ਵਿੱਚ ਦੇਖੋ ਗੁੰਦੀ ਪਈ ਆ ਅਸਲ ਵਿੱਚ ਜੇ ਗੱਲ ਕਰੀਏ।
ਹਾਂ, ਜਮਾ ਜਮਾ ਬਈ,
ਖੋਲ ਦੇ ਸੰਦੀਪ, ਆਪਾਂ ਦਿਖਾਈਏ ਇਹਦਾ ਫੇਸ ਫੂਸ ਬਾਈ। ਮੈਨੂੰ ਲੱਗਦਾ ਜੇ ਕੱਦ ਵਜਨ ਦੀ ਗੱਲ ਕਰੀਏ ਤਾਂ ਕਹਿਣ ਦੀ ਲੋੜ ਹੀ ਨਹੀਂ ਹਨਾ।
ਲੋੜ ਹੀ ਨਹੀਂ ਕਹਿਣ ਦੀ ਬਈ ਯਾਰ, ਨਜਾਇਜ਼ ਵੱਡੀ ਆ ਬੈੜ, ਨਜਾਇਜ਼।
ਲੈ ਫੇਸ ਦਿਖਾ, ਜਰਸੀ ਵਾਲਾ ਮੂੰਹ ਆ ਹਨਾ।
ਹਾਂ, ਬਾਕੀ ਜਾਤ ਬਰੀਡ ਫੁੱਲ ਆ ਯਾਰ, ਮੇਨ ਗੱਲ ਦੁੱਧ ਵਾਲੀ ਆ ਬੈੜ, ਬੈੜਾਂ ਤਿੰਨੇ ਚਾਰੇ ਹੀ ਦੁੱਧ ਵਾਲੀਆਂ।
ਸਹੀ ਗੱਲ ਆ। ਕੁਆਲਿਟੀ ਵਾਲੀ, ਸਹੀ ਗੱਲ ਆ। ਲੈ ਠੀਕ ਆ, ਬੋਦੀ ਦੇ ਕਿੱਡੀ ਕਮਾਲ ਆ ਹਨਾ, ਕੰਨ ਛੋਟਾ, ਬਰੀਡ ਇੱਕ ਨੰਬਰ, ਚਮਕ ਦਮਕ ਵਾਲੀ, ਐ ਮੈਂ ਕਹਿਣਾ ਵੀ ਫਿੱਟ ਸਰੀਰ ਕਹਿ ਸਕਦੇ ਆ, ਪਤਲਾ ਸਰੀਰ।
ਹਾਂਜੀ ਹਾਂ, ਜਮਾ ਜਮਾ ਬਈ ਫਿਟਿੰਗ ਵਾਲਾ ਸਰੀਰ ਆ। ਬਾਕੀ ਖਾਣ ਪੀਣ ਨੂੰ ਜਿਹੜਾ ਕੋ ਮਰਜ਼ੀ ਪਾ ਦੇ।
ਬਾਕੀ ਨਾਲੇ ਯਾਰ ਜਿੰਨੇ ਮਰਜ਼ੀ ਸੂਏ ਸੂਪੇ ਲੇਵਾ ਟੁੱਟਣ ਵਾਲਾ।
ਹਾਂ ਬਈ,
ਬਾਕੀ ਨਾੜਾਂ ਨੂੜਾਂ ਇਧਰੋਂ ਵੀ ਦਿਖਾ ਦਿੰਦਾ, ਲੈ ਦੇਖ ਸਕਦੇ ਹੋ ਬਾਈ, ਅਸਲ ਵਿੱਚ ਪਤਾ ਲੱਗਦਾ ਵੀ ਨਾੜਾਂ ਵਾਕਈ ਹੈਗੀ।
ਹਾਂ, ਦੁੱਧ ਵਾਲੀ ਬੈੜ ਦਾ ਇੱਥੋਂ ਹੀ ਪਤਾ ਲੱਗਦਾ। ਆਹ ਦੇਖ ਲਾ, ਅਗਲਾ ਕਹੂ ਲਿੱਸਿਆ, ਤਿੰਨ ਪਸਲੀਆਂ ਹੀ ਦੀਂਦੀਆਂ, ਉਹ ਤੋਂ ਬਿਨਾ ਕੋਈ ਵਾਧੂ ਫੈਟ ਹੈ ਹੀ ਨਹੀਂ ਯਾਰ ਪਿੰਡੇ 'ਚ।
ਸਹੀ ਗੱਲ ਆ, ਸਹੀ ਗੱਲ ਆ, ਤਿੰਨ ਪਸਲੀਆਂ ਦੇ ਦੀਆਂ ਵਾਧੂ। ਤੇ ਸੰਦੀਪ ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਯਾਰ ਲੋਕਾਂ ਵਾਂਗੂ ਨਹੀਂ ਐਵੇਂ 80 85 ਕਰਦੇ, ਜਿਹੜੇ ਹਿਸਾਬ ਨਾਲ ਦੁੱਧ ਆ, ਦੁੱਧ ਆਪਾਂ ਦੋ ਡੰਗ ਚਵਾ ਕੇ ਦੇਵਾਂਗੇ।
ਠੀਕ ਆ,
ਮੁੱਲ 70 ਆ, 68,000 ਦੀ ਬੈੜ ਦੇਵਾਂਗੇ।
ਮੁੱਲ 70, 68,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ।
68,000। ਹਾਂ, ਆਇਆ ਬਈ ਯਾਰ 10,000 ਦੀ ਤਾਂ ਬੱਛ ਹੋਈ ਆ ਮਨ।
ਬੱਚਾ ਵੀ ਮਗਰ ਬਾਈ ਬੱਸੀ ਆ, ਉਹ ਵੀ ਤਿਆਰ ਹੋਈ ਪਈ ਆ ਨਾ।
ਹਾਂ,
ਸਹੀ ਗੱਲ ਆ ਬਾਈ। ਤੇ ਸੰਦੀਪ ਲਾਸਟ ਵਾਲੀ 4 ਨੰਬਰ ਬਾਈ ਕਿਹੜਾ ਸੂਆ ਆ ਗਈ?
ਇਹ ਵੀ ਬਈ ਦੂਜਾ ਸੂਆ ਸੂਈ ਆ, ਆਪਣੇ ਘਰੇ ਹੀ ਸੂਈ ਆ। ਇਹਦਾ ਉਹ ਬੱਚਾ, ਇਹਦਾ ਬੱਚਾ ਖੜਾ।
ਕਿੰਨੇ ਦਿਨ ਹੋ ਗਏ ਸੂਈ?
ਇਹਨੂੰ ਹੋ ਗਏ 6-7ਵਾਂ ਦਿਨ ਅੱਜ ਸੂਈ ਨੂੰ।
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਹੋਊਗਾ 15 ਕਿਲੋ, ਕੋਈ ਮਰਜ਼ੀ ਬੰਦਾ 14 ਕਿਲੋ ਮੰਨ ਕੇ ਆਏ।
ਠੀਕ ਆ। ਤੇ ਚੋਣ ਚਵਾ ਕਿਵੇਂ ਦਾ ਸੰਦੀਪ?
ਚੋਣ ਚਵਾ ਇੱਕ ਨੰਬਰ ਆ ਬਈ, ਜਿਵੇਂ ਮਰਜ਼ੀ ਚੋਈ ਜਾਵੇ, ਬਾਹਲਾ ਨਜਾਇਜ਼ ਚੰਗਾ ਥਣ ਆ,
ਠੀਕ ਹੈ ਬਾਈ, ਥਣ ਬਹੁਤ ਚੰਗਾ ਆ ਗਿਆ ਨਾ ਵੀ। ਥਣ ਇੱਕ ਨੰਬਰ ਆ ਗਿਆ ਬਾਈ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਬਾਕੀ ਲੈ ਚੈੱਕ ਕਰਵਾ ਲੈਣਾ, ਬਹੁਤ ਸੋਹਣਾ ਥਣ ਕਹਿ ਸਕਦੇ ਆ। ਖੋਲ ਦੇ ਸੰਦੀਪ ਮਾੜਾ ਜਿਹਾ, ਡਰਦੀ ਆ ਕਿਉਂਕਿ ਬਾਈ।
ਡਰਦੀ ਆ ਥੋੜੀ ਕੈਮਰੇ ਤੋਂ। ਬਾਕੀ ਹਜੇ ਤਾਂ ਬਈ 6-7 ਦਿਨ ਹੀ ਹੋਇਆ ਸੂਈ ਨੂੰ, ਦੁੱਧ 16-17 ਕਿਲੋ ਦਾ ਖੁੱਲਾ ਦੇਈ ਜਾਣਾ।
ਬਾਕੀ ਵਜਨ ਬਹੁਤ ਆ ਹਨਾ।
ਵਜਨ ਵੁਜਨ ਫੁੱਲ ਆ ਬਈ ਯਾਰ, ਜਿਹਨੇ ਘਰੇ ਦੁੱਧ ਪੀਣ ਨੂੰ ਲੈ ਜਾਣੀ ਆ ਉਹਨੂੰ ਕੋਈ ਮਾੜੀ ਨੀ।
ਵਜਨ ਫੁੱਲ ਆ। ਨਾਲੇ ਗਰਮੀਆਂ ਦਾ ਤੋਹਫਾ ਹਨਾ,
ਗਰਮੀਆਂ ਦਾ ਤੋਹਫਾ, ਸਿਆਲਾਂ 'ਚ ਇਹਨੇ ਠੰਡ ਵੀ ਨਹੀਂ ਮੰਨਣੀ ਤੇ ਗਰਮੀਆਂ 'ਚ ਗਰਮੀ, ਦੋਨੇ ਰੁੱਤੀ ਚੱਲਣ ਵਾਲੀ।
ਗਰਮੀਆਂ 'ਚ ਗਰਮੀ ਨਹੀਂ ਮੰਨਣੀ। ਸਹੀ ਗੱਲ। ਤੇ ਸੰਦੀਪ ਮੁੱਲ ਫਿਰ ਬਾਈ ਇਹਦਾ ਵੀ
ਮੁੱਲ ਤਾਂ ਇਹਦਾ ਬਈ ਯਾਰ ਤੋਕੜਾਂ ਵਾਲਾ ਹੀ ਆ, 50,000 ਰੁਪਈਆ ਮੁੱਲ।
ਕੀ ਮੁੱਲ? 50,000।
ਹਾਂ, ਜਮਾ ਤੋਕੜਾਂ ਵਾਲਾ ਹੀ ਮੁੱਲ ਆ।
ਚੱਕੋ ਬਾਈ, ਮੁੱਲ ਬਾਈ ਕਹਿੰਦਾ ਲੈਣ ਦੇਣ ਹੀ ਰੱਖਣਾ ਬਾਈ, 50,000 ਰੁਪਏ ਦੀ ਇਹ ਦੇ ਦਿਆਂਗੇ। ਲੈ ਚੱਲ ਸੰਦੀਪ ਉੱਥੇ ਬਾਈ ਬੰਨ ਦੇ, ਕੋਈ ਦਿੱਕਤ ਨਹੀਂ। ਬੱਚਾ ਇਹਦੇ ਮਗਰ ਵੀ ਕਰਮ ਵਾਲੀ ਤੇ ਬੱਸਾ ਆ ਗਿਆ ਬਾਈ।
ਬੱਛੀਆਂ ਹੁੰਦੀਆਂ ਤਾਂ ਯਾਰ ਤੈਨੂੰ ਵੀ ਪਤਾ ਹੈ ਨਾ, ਬਹਿੜਾਂ ਕਾਹਨੂੰ 10-10 ਹਜ਼ਾਰ ਰੁਪਈਆ ਮੰਦੀਆਂ ਦੇਵਾਂਗੇ ਉਹ ਵੀ ਬਹਿੜਾਂ ਆਪਾਂ ਲੋਕਾਂ ਦੇ ਹਿਸਾਬ ਨਾਲ।
ਠੀਕ ਆ ਬਾਈ ਕਹਿੰਦਾ ਬਾਈ 10-10 ਹਜ਼ਾਰ ਰੁਪਏ ਦਾ ਆਪਾਂ ਵੱਟਾ ਪਾ ਦਿਆਂਗੇ, ਮਗਰ ਫਰਕ ਪਾ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਚਾਰਾਂ ਵੈੜਾਂ ਚੋਂ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।